ਨਮਸਕਾਰ ਦੋਸਤੋ, ਤੁਹਾਨੂੰ ਜਿਹੜਾ ਪਹਿਲਾ ਟ੍ਰੇਨ ਦਿਖਾਣ ਜਾ ਰਹੇ ਹਾਂ, 6 ਗੁਣਾ 10 ਮੀਟਰ, ਤਾਂ ਸਟਾਰਟ ਅਸੀਂ ਕਰਨ ਜਾ ਰਹੇ ਹਾਂ। ਸ਼ਾਬਾਸ਼, ਸ਼ਾਬਾਸ਼, very good, very good. 2, 3, 4, 5, last, last, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵਾਹ ਜੀ ਵਾਹ। ਦੋਸਤੋ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਰਨ 6 ਗੁਣਾ 10 metre shuttle run race. On your mark, set. ਨਾ, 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 ਫਾਉਲ, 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 ਵਾਪਸ ਕਾਹਲੇ ਪੈਣ। Very good. ਮੁੰਡਿਆਂ ਦੇ ਵਿੱਚ ਫਲੈਕਸੀਬਿਲਟੀ ਹੈ। ਕੋਈ ਗੱਲ ਨਹੀਂ। ਹਾਂਜੀ, ਔਨ your mark, set, ਸ਼ਾਬਾਸ਼। 1, ਵੈਰੀ ਗੁੱਡ, 2, 3, ਚੱਲ, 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 4,
ਬਸ ਦੋ, ਇੱਕ ਹੋਰ ਲਾਣੇ।
5, ਬਿਲਕੁਲ, ਵਾਹ, ਵਾਹ, ਫਿਨਿਸ਼ਿੰਗ ਵਧੀਆ, ਲਾਸਟ, ਲਾਸਟ, ਸ਼ਾਬਾਸ਼।
ਸ਼ਾਬਾਸ਼।
ਹਾਂ।
ਇਹ ਦੂਜੀ ਤਰ੍ਹਾਂ ਕਹਿੰਦੇ ਜਿਵੇਂ ਔਨ your mark ਹੀ ਕਹਿ ਤਾ ਹੈ ਨਾ?
ਹਾਂ।
ਸੈੱਟ, ਉਹ ਫੇਰ ਭਾਈ ਨਾ।
ਜਿੰਨੇ 100-200 ਮੀਟਰ ਲਾਏਗਾ ਨਾ, ਉਦੋਂ ਇਹਨੂੰ ਕਹਿੰਦੇ ਆ ਮਿਲਖਾ, ਮਿਲਖਾ ਜਿਹੜੀ ਸਟੈਂਡਿੰਗ ਸਟਾਰਟ, ਹਾਂ, ਠੀਕ ਹੈ, ਹਾਂ, ਤੇ ਜਦੋਂ ਤੁਸੀਂ ਯੂਨੀਵਰਸਿਟੀ ਜਾਓਗੇ, ਜਿਵੇਂ ਯੂਨੀਵਰਸਿਟੀ ਜਾਓਗੇ, ਉਦੋਂ ਜ਼ਿਆਦਾ ਕਰਦੇ ਆ ਉਹ। ਬਸ ਇੱਕ ਰਹਿ ਗਈ ਲਾਸਟ, ਜਿਹੜੇ ਦੂਜੇ ਨਵੇਂ ਆ ਜਾਓ, ਨਵੇਂ ਆ ਜਾਓ, ਨਵੇਂ, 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 ਸ਼ਾਬਾਸ਼, ਸਰੀਰ ਵਾਰਮ ਅਪ ਹੀ ਰੱਖੋ।
ਤੂੰ ਕੰਨ ਕੁਰ ਗਿਆ ਨਾ, ਜਾਂਦਾ ਰਹੇਗਾ।
ਫਲਾਈਂਗ ਸਟਾਰਟ ਕਰਨ ਜਾ ਰਹੇ ਹਾਂ। ਨਾਮ ਕੀ ਕੀ ਬਾਈ? ਨਾਂ ਕੀ ਕੀ ਬਾਈ ਦਾ ਨਾਂ? ਹਾਂ? ਫਲਾਈਂਗ ਸਟਾਰਟ ਤੁਹਾਨੂੰ ਦਿਖਾਣ ਜਾ ਰਹੇ ਹਾਂ ਗੁਰਸੇਵਕ ਤੇ ਵਿਕਰਮ ਦਾ। ਹਾਂਜੀ, ਸੈਟ, ਸ਼ਾਬਾਸ਼। ਸਾਰੇ ਵਿਸਫੋਟਕ ਛਾਲ, ਜਿੰਨੀ ਤਾਕਤ ਨਾਲ ਇੱਕੋ ਵਾਰ ਜਿਵੇਂ ਬਲਾਸਟ ਕਰਦੇ ਆ। ਤਾਂ ਇਹ ਜੀ ਗੱਲ ਕਰਦੇ ਆ 1 ਮੀਟਰ 40 ਪੁਆਇੰਟ। ਤਾਂ ਇਹਦੀ ਤੁਸੀਂ ਪਹਿਲਾਂ ਸਭ ਤੋਂ ਵਾਰਮ ਅਪ ਹੋਣਾ, ਵਾਰਮ ਅਪ ਤੋਂ ਬਾਅਦ ਇੱਕੋ ਵਾਰ ਜੋ ਤੁਹਾਡੇ ਸਰੀਰ ਦੀ ਜਿੰਨੀ ਪਾਵਰ ਹੈ ਉਹ ਤੁਸੀਂ ਛੱਡਣੀ ਹੈ। ਇੱਕ ਤਰੀਕਾ ਤਾਂ ਇਹ ਹੈ ਜੀ ਜੰਪ ਵਾਲਾ, 1, 2, 3, ਅੱਗੇ ਜਾਣਾ ਜੀ ਇਸ ਤਰ੍ਹਾਂ, ਪਿੱਛੇ ਹੱਥ ਲੱਗਣਗੇ ਤਾਂ ਫਾਉਲ ਹੋ ਸਕਦੇ ਹੋ। ਇਸ ਵਾਸਤੇ ਇਸ ਚੀਜ਼ ਦਾ ਧਿਆਨ ਰੱਖਣਾ ਜੀ। ਤਾਂ ਹੁਣ ਸਾਡੇ ਨਾਲ ਜਿਹੜੇ ਮੁੰਡੇ ਨੇ ਆਏ ਹੋਏ ਨੇ, ਆਓ ਜੀ। ਕੀ ਨਾਮ ਹੈ? ਹਾਂਜੀ, ਹਾਂ, ਗੁਰਪ੍ਰੀਤ ਜੀ, ਤੁਸੀਂ ਆਪਦੀ ਪਾਵਰ ਦਿਖਾਉਣੀ ਹੈ, 1 ਮੀਟਰ ਤੇ 40 ਪੁਆਇੰਟ। ਚੱਲ। ਵੈਰੀ ਗੁੱਡ ਜੀ। ਇਹ ਕ੍ਰਾਸ ਹੈ ਜੀ, ਕੁਆਲੀਫਾਈ ਹੈ ਜੀ। ਤੁਹਾਡਾ ਨਾਮ ਜੀ? ਮਨਪ੍ਰੀਤ ਜੀ, ਮਨਪ੍ਰੀਤ ਜੀ ਲਾਉਣਗੇ ਜੀ। ਚਲੋ। ਚਾਰ।
ਵੈਰੀ ਗੁੱਡ, ਕਿਆ ਬਾਤ ਹੈ ਜੀ।
ਠੀਕ ਆ।
ਹਾਂ, ਠੀਕ ਹੈ ਜੀ।
ਹੋਲ।
ਅੱਛਾ ਜੀ, ਇੱਕ ਮਨਪ੍ਰੀਤ ਦੁਬਾਰੇ ਆਓ, ਇੱਕ ਆਪਾਂ ਬਹਿ ਕੇ ਲਾਈਏ, ਤੁਸੀਂ ਆ ਜਾਓ। ਵੀਰ ਜੀ ਨੂੰ ਕਹੂੰਗਾ ਬਦਲ ਕੇ ਆ ਜਾਓ, ਕੈਮਰਾ
ਜਾ ਫੜੀ ਆ। ਜਾ ਫੜੀ।
ਤੁਹਾਡਾ ਨਾਮ ਕੀ ਸੀ?
ਚੱਲਣ ਦੇ, ਨੱਪੀ ਨੱਪੀ ਨਾ।
ਪ੍ਰਿੰਸ। ਲਓ ਜੀ, ਪ੍ਰਿੰਸ, ਪ੍ਰਿੰਸ ਮੁੰਡਾ ਬੜੀ ਮਿਹਨਤ ਕਰ ਰਿਹਾ। ਤਾਂ ਪ੍ਰਿੰਸ ਜੀ, ਇੱਕ ਤਾਂ ਤੁਹਾਨੂੰ ਡੈਮੋ ਦਿਖਾਇਆ, ਤੁਸੀਂ ਆਪ ਦੇ ਹਿਸਾਬ ਨਾਲ ਇੱਕ ਲਗਾ ਲਾਓ ਜੰਪ ਜੀ। ਕਿਆ ਬਾਤ ਹੈ ਜੀ, ਲਗਭਗ ਪ੍ਰਿੰਸ ਦਾ 2 ਮੀਟਰ ਜੀ, ਵੈਲ ਕੁਆਲੀਫਾਈ ਹੈ ਮੁੰਡਾ। ਚਲੋ, ਜਾਣਾ ਅੱਗੇ, ਵਾਪਸ ਨਹੀਂ ਆਉਣਾ। ਹਾਂ, ਇਸ ਤੋਂ ਬਾਅਦ ਥੱਲੇ ਬੈਠ ਕੇ ਲਗਾਓ ਜੀ। ਥੱਲੇ ਬੈਠ ਕੇ ਸਿੱਧਾ। ਹੁਣ ਤਾਂ ਆਪਾਂ ਆਪਦਾ ਪੂਰਾ ਜ਼ੋਰ ਲਗਾਇਆ ਨਾ, ਬੈਠ ਕੇ ਜੰਪ ਇੱਕ ਵੇਖ ਲਓ ਜੀ। ਹਾਂਜੀ, ਵੈਸੇ ਤਾਂ ਹਾਂ, ਚੱਲ ਸ਼ਾਬਾਸ਼।
ਖੜਾ ਹੋ ਕੇ ਥੋੜਾ।
ਹਾਂ, ਕਿਆ ਬਾਤ ਹੈ ਜੀ। ਚੱਲ।
ਬੈ ਪੂਰਾ ਇੱਕ ਜੀ।
ਚੱਲ, ਵੈਰੀ ਗੁੱਡ। ਥੋੜਾ ਜਿਹਾ, ਹਾਂਜੀ, ਹਾਂਜੀ। ਕਿਆ ਬਾਤ ਹੈ ਜੀ। ਪ੍ਰਿੰਸ ਦਾ ਬਾਈ ਫਲੈਕਸੀਬਿਲਟੀ ਬਹੁਤ ਵਧੀਆ। ਤਾਂ ਦੋਸਤੋ,
ਬੈਕ ਲਾ। ਇੱਧਰ, ਇੱਧਰ।
ਹਾਂਜੀ, ਜਿਨ੍ਹਾਂ ਵੀ ਦੋਸਤਾਂ ਮਿੱਤਰਾਂ ਨੇ ਨਵੀਆਂ ਪੋਸਟਾਂ 2000 ਦੇ ਵਿੱਚ ਅਪਲਾਈ ਕਰਨਾ, ਤਾਂ ਅੱਜ ਤੋਂ ਜੋ ਹੈ ਫਿਜ਼ੀਕਲ ਦਾ 30 ਨੰਬਰਾਂ ਦਾ ਟੈਸਟ ਜਿਹੜਾ ਪ੍ਰੈਕਟੀਕਲ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਦੋਸਤੋ, ਪੰਜ ਇਵੈਂਟ ਹੋਣਗੇ, ਤਿੰਨ ਤੁਹਾਡੀ ਚੁਆਇਸ ਦੇ, ਜਿਹਦੇ ਵਿੱਚ 1600 ਮੀਟਰ ਔਰ 6 ਗੁਣਾ 10 ਮੀਟਰ ਔਰ ਇਸ ਤੋਂ ਬਾਅਦ 30 ਮੀਟਰ ਦਾ ਸਟਾਰਟ ਜਿਹੜਾ ਫੁੱਲ ਤੇਜ਼। ਤਾਂ ਜਿਹੜਾ ਜੰਪ ਹੈ ਜੀ, ਇਹ ਚੌੜਾ ਹੋਏਗਾ ਜੰਪ, 1 ਮੀਟਰ ਤੇ 40 ਪੁਆਇੰਟ ਜੀ। ਤਾਂ ਆਓ ਦੋਸਤੋ, ਸਮੇਂ ਦਾ ਫਾਇਦਾ ਉਠਾਓ, ਸਵੇਰ 5 ਵਜੇ ਤੋਂ ਲੈ ਕੇ 7 ਵਜੇ ਤੱਕ, ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ। ਜੈ ਹਿੰਦ।
ਜੈ ਹਿੰਦ। ਜੈ ਹਿੰਦ।